ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਥਾਣਾ ਭਿੱਖੀਵਿੰਡ ਅਧੀਨ ਆਉਂਦੇ ਇਲਾਕੇ ਵਿੱਚ ਸ਼ਰੇਆਮ ਚਿੱਟੇ ਦਾ ਨਸ਼ਾ ਵਿਕ ਰਿਹਾ ਹੈ, ਪਰੰਤੂ ਪੁਲਿਸ ਕੋਈ ਵੀ ਇਸ ਮਾਮਲੇ ਵਿੱਚ ਠੋਸ ਕਾਰਵਾਈ ਨਹੀਂ ਕਰ ਰਹੀ। ਉਕਤ ਸ਼ਬਦ ਚੌਂਕ ਭਿੱਖੀਵਿੰਡ ਵਿੱਚ ਆਪਣਾ ਦੁੱਖ ਮੀਡੀਆ ਸਾਹਮਣੇ ਜ਼ਾਹਿਰ ਕਰਦਿਆਂ ਜਗਤਾਰ ਸਿੰਘ ਨਾਮਕ ਵਿਅਕਤੀ ਨੇ ਕਿਹਾ। ਉਸਨੇ ਕਿਹਾ ਕਿ ਉਸਦੇ ਨੌਜਵਾਨ ਪੁੱਤ ਨਸ਼ੇ ਦੀ ਦਲਦਲ ਵਿੱਚ ਫਸੇ ਹਨ ਤੇ ਭਿੱਖੀਵਿੰਡ ਵਿੱਚ ਸ਼ਰੇਆਮ ਨਸ਼ਾ ਲਿਜਾ ਕੇ ਸੇਵਨ ਕਰਦੇ ਹਨ। ਉਸਨੇ ਇਹ ਵੀ ਕਿਹਾ ਕਿ ਉਸਦੇ ਘਰ ਦਾ ਸਾਰਾ ਸਮਾਨ ਵੀ ਵੇਚ ਦਿੱਤਾ ਗਿਆ ਹੈ ਤੇ ਉਸਦੀ ਗੈਰ ਮੌਜੂਦਗੀ ਦੇ ਵਿੱਚ ਰਹਿੰਦਾ ਸਮਾਨ ਵੀ ਵੇਚ ਦਿੱਤਾ, ਜਿਸ ਕਰਕੇ ਉਹ ਹੁਣ ਰੋਟੀ ਅਤੇ ਚਾਹ ਤੋਂ ਵੀ ਅਤਰ ਹੋ ਗਿਆ।
ਜਗਤਾਰ ਸਿੰਘ ਹੈ ਜੀ।
ਆ ਚੌਂਕ ਦੇ ਵਿੱਚ ਧਰਨੇ ਤੇ ਬੈਠੇ ਜੋ ਆ ਗਲ ਦੇ ਵਿੱਚ ਪੈਂਫਲੇਟ ਪਾਇਆ, ਕਫਨ ਬੋਲ ਪਿਆ, ਕੀ ਮਸਲਾ ਹੈ, ਕੀ ਹੈ?
ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਪੱਤਰਕਾਰ ਭਾਈਚਾਰੇ ਦਾ। ਜਿਸ ਤਰ੍ਹਾਂ ਕਈ ਵਾਰ ਸਕੂਲਾਂ ਤੇ ਲਿਖਿਆ ਹੁੰਦਾ ਨਾ, ਤੀਜਾ ਨੇਤਰ ਮਨੁੱਖ ਦਾ ਵਿੱਦਿਆ ਆ, ਤੇ ਮੈਂ ਕਹੂੰਗਾ ਵੀ ਇਹ ਵੀ ਤੀਜਾ ਨੇਤਰ ਹੀ ਆ, ਜਿਹੜੇ ਘਰ ਤੱਕ ਪਿੰਡ ਇਲਾਕੇ ਦੇ ਵਿੱਚ, ਦੇਸ਼ ਦੇ ਵਿੱਚ, ਦੇਸ਼ ਵਿਦੇਸ਼ ਵਿੱਚ ਆਵਾਜ਼ ਪਹੁੰਚਾ ਦਿੰਦੇ ਆ ਤੇ ਸੱਚਾਈ ਸਾਹਮਣੇ ਲੈ ਆਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਤਾਰ ਸਿੰਘ, ਨਸ਼ਾ ਵਿਰੋਧੀ ਮਿਸ਼ਨ ਕਫਨ ਬੋਲ ਪਿਆ ਪੰਜਾਬ, ਪਿੰਡ ਸਿੱਧਵਾਂ ਦਾ ਰਹਿਣ ਵਾਲਾ ਹਾਂ। ਮੈਂ ਬੇਨਤੀ ਕਰਦਾ ਵੀ ਪੰਜਾਬ ਦੇ ਵਿੱਚ ਹਰ ਰੋਜ਼ ਨਸ਼ੇ ਦੇ ਨਾਲ ਹੁੰਦੀਆਂ ਮੌਤਾਂ, ਕਦੀ ਕਿਸੇ ਪਿੰਡ ਟੀਕਾ ਲਾ ਕੇ ਮਰ ਗਿਆ, ਕਦੀ ਕਿਸੇ ਪਿੰਡ ਟੀਕਾ ਲਾ ਕੇ, ਹਰ ਰੋਜ਼ ਅਖਬਾਰਾਂ ਦੇ ਵਿੱਚ ਖਬਰਾਂ ਛਪਦੀਆਂ। ਉਸੇ ਤਰ੍ਹਾਂ ਹੀ ਸਾਡੇ ਭਿੱਖੀਵਿੰਡ ਦੇ ਵਿੱਚ ਸ਼ਰੇਆਮ ਨਸ਼ਾ ਵਿਕ ਰਿਹਾ ਆ ਤੇ ਦਲਦਲ ਦੇ ਵਿੱਚ ਮੇਰੇ ਲੜਕੇ ਦੋ ਜਿਹੜੇ ਉਹ ਵੀ ਆ ਚੁੱਕੇ ਆ, ਜਿਹੜੇ ਅੱਜ ਤੱਕ ਲੱਖਾਂ ਰੁਪਈਆਂ ਦਾ ਹੀਰੋਇਨ ਚਿੱਟਾ ਪੀ ਗਏ ਆ ਤੇ ਹੁਣ 20 ਦਿਨਾਂ ਦੇ ਵਿੱਚ 1 ਲੱਖ ਰੁਪਈਏ ਦਾ ਚਿੱਟਾ ਜਿਹੜਾ ਮੇਰਾ ਘਰੋਂ ਕੀਮਤੀ ਸਮਾਨ ਚੋਰੀ ਕਰ ਕਰਕੇ ਪੀ ਗਏ ਤੇ ਮੇਰਾ ਘਰ ਖਾਲੀ ਕਰ ਦਿੱਤਾ ਆ। ਕਿਉਂਕਿ ਮੇਰਾ ਬਾਪੂ ਪਿਤਾ ਜੀ ਮੇਰੇ ਗੁਰੂ ਨਾਨਕ ਹਸਪੀਟਲ ਦਾਖਲ ਸਨ, ਮੈਂ ਉੱਥੇ ਗਿਆ, ਇਹਨਾਂ ਮਗਰੋਂ ਸਿਲੰਡਰ ਤੱਕ ਲਾਹ ਕੇ ਵੇਚ ਦਿੱਤੇ। ਮੈਂ ਤਾਂ ਅੱਜ ਚਾਹ ਬਣਾਉਣ ਤੋਂ ਵੀ ਬੈਠਾ, ਖੰਡ ਦਾ ਤੋੜਾ ਲਿਆਂਦਾ ਸੌਦਾ, ਖੰਡ ਦਾ ਤੋੜਾ ਵੀ ਵੇਚ ਗਏ, ਰਿਫਾਈਂਡ ਲਿਆਂਦਾ ਪੀਪਾ, ਜੋ ਸੌਦਾ ਲਿਆਂਦਾ ਦੁਕਾਨ ਤੋਂ ਉਹ ਵੀ ਵੇਚ ਗਏ।
ਜ਼ਿਮੀਂਦਾਰ ਪਰਿਵਾਰ ਨਾਲ ਸੰਬੰਧ ਰੱਖਦੇ ਜੋ?
ਹਾਂਜੀ, ਜ਼ਿਮੀਂਦਾਰ ਪਰਿਵਾਰ ਨਾਲ ਮੈਂ ਸੰਬੰਧ ਰੱਖਦਾ ਆ। ਮਾਤੜ ਆਦਮੀ, ਮਿਹਨਤ ਮਜ਼ਦੂਰੀ ਕਰਨ ਵਾਲਾ, ਕਾਨੂੰਨ ਨੂੰ ਮੰਨਣ ਵਾਲਾ ਵਿਅਕਤੀ ਹਾਂ।
ਅੱਜ ਜਿਹੜਾ ਬੈਠੇ ਜੋ, ਇੱਕ ਪਹਿਲਾਂ ਵੀ ਥੋੜਾ ਚਿਰ ਟਾਈਮ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ ਤੁਹਾਡੀ, ਉਹ ਵੀਡੀਓ ਤੁਹਾਡੀ ਸੀ ਨਾ?
ਉਹ ਵੀਡੀਓ ਮੇਰੀ ਸੀਗੀ। ਮੇਰੇ ਲੜਕੇ ਨਸ਼ਾ ਕਰਨੋਂ ਨਹੀਂ ਹਟਦੇ। ਮੇਰੇ ਬਾਰ-ਬਾਰ ਪੁਲਿਸ ਨੂੰ ਦਰਖਾਸਤਾਂ ਦੇਣ ਤੇ ਆ, ਮੈਂ ਦਰਖਾਸਤਾਂ ਲੈ ਕੇ ਬੈਠਾ ਆ ਵੀ ਜੇ ਐਸਐਚਓ ਸਾਹਿਬ ਕਹਿਣ ਵੀ ਸਾਨੂੰ ਮਿਲਦਾ ਨਹੀਂਗਾ ਤੇ ਆ ਮੇਰੇ ਕੋਲੇ ਸਬੂਤ ਹਨ। ਆ ਭਿੱਖੀਵਿੰਡ ਐਸਐਚਓ ਸਾਹਿਬ ਨੂੰ ਦਰਖਾਸਤ ਜਿਹੜੀ ਦਿੱਤੀ ਆ ਪਹਿਲੀ, ਤੁਹਾਨੂੰ ਮੈਂ ਦੱਸ ਦਿੰਦਾ, 2/10/23 ਨੂੰ ਬਲਬੀਰ ਸਿੰਘ ਆਏ ਥਾਣੇਦਾਰ ਨੂੰ ਮਾਰਕ ਹੋਈ ਆ, ਜਿਸ ਦਾ ਨੰਬਰ ਹੈਗਾ 987।
ਐਸਐਸਪੀ ਤੱਕ ਅਪਰੋਚ ਕੀਤੀ ਆ ਜਾਂ ਡੀਜੀਪੀ ਤੱਕ ਕੋਈ?
ਐਸਐਸਪੀ ਤੱਕ ਮੈਨੂੰ ਸਾਲ ਹੋ ਗਿਆ ਦਰਖਾਸਤਾਂ ਦਿੰਦੇ ਨੂੰ। ਮੈਂ ਬੇਨਤੀ ਕਰ ਵਾਂ ਮਾਨਯੋਗ ਡੀਐਸਪੀ ਸਾਹਿਬ ਸਰਦਾਰ ਪ੍ਰੀਤਇੰਦਰ ਸਿੰਘ ਜੀ ਬਹੁਤ ਵਧੀਆ ਕੰਮ ਕਰਦੇ ਆ। 8 ਹਫ਼ਤੇ ਬਾਅਦ, 2 ਹਫ਼ਤੇ ਬਾਅਦ ਉਹਨਾਂ ਦੀ ਅਖਬਾਰ ਦੇ ਵਿੱਚ ਖਬਰ ਲੱਗ ਜਾਂਦੀ ਆ, ਖਾਲੜਿਓਂ ਡਰੋਨ ਡਿੱਗਾ ਫੜ ਲਿਆ, ਪੈਲੀਆਂ ਚੋਂ ਹੀਰੋਇਨ ਫੜ ਲਈ, ਦਲੀਰੀਓਂ ਫੜ ਲਿਆ, ਖੇਮਕਰਨੋਂ ਫੜ ਲਿਆ, ਰਾਜੋਕਿਓਂ ਫੜ ਲਿਆ। ਮੈਂ ਬੇਨਤੀ ਕਰਦਾ ਮੁੱਖ ਮੰਤਰੀ ਸਾਹਿਬ ਅੱਗੇ ਵੀ ਡੀਐਸਪੀ ਜਿਹੜਾ ਪ੍ਰੀਤਇੰਦਰ ਸਿੰਘ, ਸਰਦਾਰ ਪ੍ਰੀਤਇੰਦਰ ਸਿੰਘ ਆ, ਉਹਨੂੰ ਡਰੋਨ ਤੇ ਹੀਰੋਇਨ ਬੀਐਸਐਫ ਵਾਲੇ ਫੜ ਕੇ ਦਿੰਦੇ ਆ ਤੇ ਪਰਚਾ ਪੁਲਿਸ ਨੇ ਕਰਨਾ ਹੁੰਦਾ, ਮੰਨ ਲਿਆ ਮੈਂ ਪਰਚਾ। ਜਿਹੜਾ ਭਿੱਖੀਵਿੰਡ ਡੀਐਸਪੀ ਪ੍ਰੀਤਇੰਦਰ ਸਿੰਘ ਦੇ ਨੱਕ ਹੇਠ ਨਸ਼ਾ ਵਿਕ ਰਿਹਾ ਏ, ਉਹਦੇ ਤੇ ਕਿਉਂ ਨਹੀਂ ਕਾਰਵਾਈ ਹੋ ਰਹੀ?
ਸਰਦੀਆਂ ਦੇ ਮੌਸਮ ਦੌਰਾਨ ਹਰੀਕੇ ਪੱਤਣ ਝੀਲ ਵਿੱਚ ਵੱਖ-ਵੱਖ ਦੇਸ਼ਾਂ ਤੋਂ ਆਏ ਪ੍ਰਵਾਸੀ ਪੰਛੀਆਂ ਦੇ ਆਉਣ ਜਾਣ ਵਾਲੇ ਸੈਲਾਨੀਆਂ ਦੀ ਖਿੱਚ ਦਾ ਕੇਂਦਰ ਬਣ ਜਾਂਦੀ ਹੈ ਤੇ ਸਰਦੀ ਦਾ ਮੌਸਮ ਸ਼ੁਰੂ ਹੋਣ ਤੇ ਹੀ ਹਰੀਕੇ ਹੈੱਡ ਬਰਡ ਸੈਂਚੁਰੀ ਵਿੱਚ ਵਿਦੇਸ਼ਾਂ ਤੋਂ ਆਏ ਪੰਛੀਆਂ ਦੀ ਆਮਦ ਇਸ ਮੌਸਮ ਵਿੱਚ ਦੇਖਣ ਨੂੰ ਮਿਲਦੀ ਹੈ। ਆਸਟ੍ਰੇਲੀਆ, ਕੈਨੇਡਾ, ਯੂਕੇ ਤੋਂ ਵੀ ਸੈਲਾਨੀ ਆਉਂਦੇ ਹਨ ਤੇ ਇੱਥੇ ਬਹੁਤ ਸਾਰੇ ਪੰਛੀ ਆਉਂਦੇ ਹਨ ਤੇ ਸੈਲਾਨੀ ਵੀ ਇਹਨਾਂ ਨੂੰ ਦੇਖਣ ਲਈ ਆਉਂਦੇ ਹਨ। ਹਰੀ ਦਾ ਹੈੱਡ ਬਰਡ ਸੈਂਚੁਰੀ ਬਹੁਤ ਖੂਬਸੂਰਤ ਹੈ। ਜੇਕਰ ਪੰਜਾਬ ਸਰਕਾਰ ਇਸ ਵੱਲ ਹੋਰ ਧਿਆਨ ਦੇਵੇ ਤਾਂ ਲੋਕ ਹਰੀ ਦੇ ਬਰਡ ਸੈਂਚੁਰੀ ਦਾ ਦੌਰਾ ਕਰ ਸਕਦੇ ਹਨ।
ਨਜ਼ਾਰਾ ਤਾਂ ਜੀ ਐਂ ਹੈ ਕਿ ਨੈਚੁਰਲ ਸਾਰੇ ਕਿਤੇ ਹੁਣ ਜਾਂਦੇ ਹਾਂ ਆਪਾਂ ਕਿਤੇ, ਆਪਾਂ ਨੂੰ ਸਾਫ਼ ਹਵਾ ਤਾਂ ਅੱਜ ਕੱਲ੍ਹ ਅਨੁਭਵ ਬਹੁਤ ਔਖਾ ਹੁੰਦਾ। ਇੱਥੇ ਤਾਂ ਮਤਲਬ ਵੀ ਜੰਨਤ ਜਿਹੀ ਲੱਗਦੀ ਹੈ ਵੀ ਆਪਾਂ ਨੂੰ ਆ ਕੇ ਨਾ, ਤੇ ਸਕੂਨ ਮਿਲਦਾ। ਜੇ ਆਪਾਂ ਨੂੰ ਆਪਦੇ ਸਾਰੇ ਕੰਮ ਕਾਜਾਂ ਤੋਂ ਇੱਕ ਜਾਂ ਦੋ ਦਿਨ ਲੈਣੇ ਚਾਹੀਦੇ ਆ, ਮਹੀਨੇ 'ਚ ਜਾਂ ਹਫ਼ਤੇ 'ਚ ਵੀ ਕੱਢਣੇ ਚਾਹੀਦੇ ਆ। ਆਪਾਂ ਨੂੰ ਇਹੋ ਜਿਹੀ ਥਾਵਾਂ 'ਤੇ ਆਉਣਾ ਚਾਹੀਦਾ ਤਾਂ ਕਿ ਇਨਵਾਇਰਮੈਂਟ ਵੀ ਐਕਸਪਲੋਰ ਕਰੀਏ। ਫੈਮਲੀਜ਼ ਨੂੰ ਆਪਦੇ ਬੱਚਿਆਂ ਨਾਲ ਆਉਣਾ ਚਾਹੀਦਾ, ਬੱਚਿਆਂ ਨੂੰ ਦਿਖਾਉਣੀਆਂ ਚਾਹੀਦੀਆਂ ਇੱਥੇ ਚੀਜ਼ਾਂ। ਇੱਥੇ ਸਾਈਕਲਿੰਗ ਕਰਨਾ ਇੱਕ ਬੜਾ ਹੀ ਸਕੂਨ ਜਿਹਾ ਫੀਲ ਕਰਦੇ ਆ ਆਪਾਂ ਕੰਮ ਕਰਕੇ ਸਾਰਾ ਕੁਛ, ਤਾਂ ਇਹ ਚੀਜ਼ਾਂ ਬਹੁਤ ਸਹੀ ਹੈ।
ਜੱਜਵੀਰ ਸਿੰਘ ਜੀ।
ਜਿਸ ਤਰ੍ਹਾਂ ਅੱਜ ਹਰੀਕੇ ਝੀਲ ਦੇ ਤੁਸੀਂ ਆਏ ਜੋ ਇੱਥੇ ਘੁੰਮਣ ਫਿਰਨ ਲਈ, ਕੀ ਕਹਿਣਾ ਚਾਹੋਗੇ ਤੁਸੀਂ?
ਬਹੁਤ ਵਧੀਆ ਦ੍ਰਿਸ਼ ਹੈ ਜੀ ਇੱਥੋਂ ਦਾ। ਮੈਂ ਚਲੋ ਤਕਰੀਬਨ ਆਇਆ ਤੇ ਮੈਂ ਪਹਿਲੀ ਵਾਰ ਹੀ ਹਾਂ, ਪਰ ਇੱਥੋਂ ਦਾ ਨੇਚਰ ਬਹੁਤ ਵਧੀਆ ਲੱਗਾ ਮੈਨੂੰ। ਜਿਵੇਂ ਸਭ ਕਹਿੰਦੇ ਆ ਵੀ ਪੰਛੀ ਇੱਥੇ ਆਉਂਦੇ ਦੂਰਾਂ ਦੂਰਾਂ ਤੋਂ, ਕਾਫੀ ਰੰਗ ਬਿਰੰਗੇ ਪੰਛੀ ਦੇਖੇ ਆ ਅਤੇ ਕਾਫੀ ਵਧੀਆ ਮਤਲਬ ਪੀਸਫੁਲੀ ਜਗ੍ਹਾ ਵਾ ਪੂਰੀ, ਬਹੁਤ ਘੈਂਟ ਜਗ੍ਹਾ ਆ ਅਤੇ ਸਭ ਨੂੰ ਇੱਥੇ ਆਉਣਾ ਚਾਹੀਦਾ, ਆਪਣੇ ਪਰਿਵਾਰਾਂ ਨਾਲ ਆਉਣਾ ਚਾਹੀਦਾ, ਆਪਣੇ ਦੋਸਤਾਂ ਨਾਲ ਆਉਣਾ ਚਾਹੀਦਾ ਜੀ, ਇੱਥੇ ਘੁੰਮਣਾ ਫਿਰਨਾ ਚਾਹੀਦਾ ਜੀ ਅਤੇ ਇਸ ਜਗ੍ਹਾ ਨੂੰ ਵੱਧ ਤੋਂ ਵੱਧ ਮਤਲਬ ਐਪਰੀਸ਼ੀਏਟ ਕਰਨਾ ਚਾਹੀਦਾ ਜੀ, ਸਰਕਾਰਾਂ ਨੂੰ ਵੀ ਅਤੇ ਜਨਤਾ ਨੂੰ ਵੀ।
ਇਹ ਪਹਿਲੀ ਵਾਰੀ ਆਏ ਜੋ ਤੁਸੀਂ ਇੱਥੇ ਹਰੀਕੇ?
ਹਾਂਜੀ।
ਤੇ ਇਹ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਤੁਹਾਨੂੰ ਇੱਥੇ?
ਬਹੁਤ ਵਧੀਆ ਮਹਿਸੂਸ ਹੋਇਆ ਜੀ, ਬਹੁਤ ਵਧੀਆ ਲੱਗਿਆ ਜੀ ਘੁੰਮ ਕੇ। ਇੱਥੇ ਅਸੀਂ ਪੈਂਡਲ ਵਾਲੀਆਂ ਬੋਟਾਂ ਵੀ ਘੁੰਮੀਆਂ ਅਤੇ ਹੋਰ ਵੀ ਕਾਫੀ ਚੀਜ਼ਾਂ ਵੇਖਣ ਨੂੰ ਇੱਥੇ ਮਿਲੀਆਂ।
ਕਸਬਾ ਹਰੀਕੇ ਇਲਾਕੇ ਅੰਦਰ ਦਿਨੋ ਦਿਨ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਇਸੇ ਲੜੀ ਤਹਿਤ ਬੀਤੀ ਰਾਤ ਕਸਬਾ ਹਰੀਕੇ ਵਿਖੇ ਰਾਸ਼ਟਰੀ ਮਾਰਗ 54 ਹਰੀਕੇ ਬਾਈਪਾਸ ਤੇ ਹਥਿਆਰਬੰਦ ਲੁਟੇਰਿਆਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ। ਬੈਗ ਵਿੱਚ ਰਹਿੰਦੇ ਬਜ਼ੁਰਗ ਪਤੀ ਪਤਨੀ ਨੂੰ ਬੰਦੀ ਬਣਾ ਕੇ ਪਿਸਤੌਲ ਦੀ ਨੋਕ ਤੇ 1 ਲੱਖ ਦੀ ਨਕਦੀ ਅਤੇ ਹੋਰ ਸਮਾਨ ਲੈ ਕੇ ਫਰਾਰ ਹੋ ਗਏ।
ਪ੍ਰਕਾਸ਼ ਕੌਰ।
ਤੇ ਪਿੰਡ ਕਿਹੜਾ ਆ?
ਹਰੀਕੇ।
ਤੇ ਕੀ ਗੱਲ ਹੋਈ ਜਿਸ ਤਰ੍ਹਾਂ ਪਿਸਤੌਲ ਦੀ ਨੋਕ ਤੇ ਤੁਹਾਨੂੰ ਇੱਥੇ ਲੁੱਟ ਦੀ ਵਾਰਦਾਤ ਕੀਤੀ ਗਈ? ਕੀ?
ਅਸੀਂ ਪੁੱਤ ਦੋਵੇਂ ਰਹਿੰਦੇ ਹਾਂ ਘਰ।
ਤੇ ਉਹ ਆਏ ਨੇ, ਮੈਂ ਪੁੱਤ ਬੂਹਾ ਲਾਇਆ।
ਕਿੱਦਣ ਦੀ ਗੱਲ ਹੈ, ਕਿੱਦਣ ਦੀ ਆ?
ਇਹ ਕੱਲ ਰਾਤ ਦੀ।
ਕਿੰਨਾ ਕੁ ਟਾਈਮ ਸੀ?
10-12 ਦਾ ਟਾਈਮ ਹੈਗਾ ਸੀ ਪੁੱਤ, ਕੋਈ 2-4 ਮਿੰਟਾਂ ਦਾ ਫਰਕ ਹੋਊਗਾ ਉਧਰ ਉਧਰ ਹੀ।
ਫਿਰ? ਹਾਂਜੀ।
ਤੇ ਪੁੱਤ ਬਾਬੇ ਬੋਲਦੇ ਜਦੋਂ ਉਹ ਗਏ, ਇੰਨਾ ਚਿਰ ਉਹ ਸਾਡੇ ਘਰ ਰਹੇ।
ਤੁਹਾਨੂੰ ਬੰਦਕ ਬਣਾ ਕੇ ਰੱਖਿਆ ਉਹਨਾਂ ਨੇ?
ਉਹਨਾਂ ਨੇ ਪੁੱਤ ਸਾਨੂੰ ਐ ਮੰਜੇ ਦੇ ਉੱਤੇ ਅਸੀਂ ਇਸ ਤਰ੍ਹਾਂ ਬੈਠੇ ਆ, ਇੱਕ ਨੇ ਮੇਰੇ ਐ ਰੱਖ ਛੱਡੀ ਆ।
ਕੀ ਰੱਖਿਆ ਕੀ ਸੀ?
ਪਿਸਤੌਲ ਪੁੱਤ।
ਅੱਛਾ ਜੀ।
ਇੱਕ ਇਹਨਾਂ ਦੇ ਰੱਖ ਛੱਡਿਆ, ਅੱਡ ਅੱਡ ਡੰਡੇ ਉਹਨਾਂ ਦੇ ਹੱਥ 'ਚ ਉਹ ਆਏ ਉਹਨਾਂ ਨੇ ਰੱਖੇ।
ਕਿੰਨੇ ਜਾਣੇ ਸੀ ਟੋਟਲ ਉਹ?
ਉਹ ਟੋਟਲ 6 ਜਾਣੇ ਸੀ।
ਅੱਛਾ ਜੀ। ਕਿੰਨੇ ਕੁ ਚਿਰ ਤੁਹਾਨੂੰ ਬੰਦਕ ਬਣਾ ਛੱਡਿਆ ਉਹਨਾਂ ਨੇ?
ਉਹ ਪੁੱਤ 4 ਵਜੇ ਜਦੋਂ ਬਾਬੇ ਬੋਲੇ ਉਦੋਂ ਗਏ ਤਾਂ ਮੁੜ ਕੇ ਅਸੀਂ ਉੱਥੇ ਹਿੱਲੇ।
ਠੀਕ ਹੈ।
ਸਾਨੂੰ ਤਾਂ ਉਹਨਾਂ ਹਿੱਲਣ ਹੀ ਨਹੀਂ ਨਾ ਦਿੱਤਾ।
ਤੇ ਕਿਹੜੀ ਕਿਹੜੀ ਚੀਜ਼ ਤੁਹਾਡੇ ਘਰੋਂ ਲੈ ਗਏ ਉਹ?
ਸਾਡੇ ਘਰੋਂ ਪੁੱਤ ਘਿਓਆਂ ਤਾਂ ਹੀ ਲੈ ਗਏ, ਖੰਡ ਤਾਂ ਹੀ ਲੈ ਗਏ, ਦਾਲਾਂ ਲੈ ਗਏ, ਸਾਬਣ ਤਾਂ ਹੀ ਲੈ ਗਏ। ਪੁੱਤ ਕੋਈ ਉਹਨਾਂ ਭਾਂਡਾ ਨਹੀਂ ਛੱਡਿਆ, ਕੋਈ ਉਹਨਾਂ ਨੇ ਲੀੜਾ ਨਹੀਂ ਗਾ ਛੱਡਿਆ।
ਪੈਸੇ ਕਿੰਨੇ ਖੜੇ ਉਹਨਾਂ ਨੇ?
ਪੈਸੇ ਲੱਖ ਰੁਪਈਆ ਖੜਿਆ।
ਕੁਛ
ਮੈਂ 80,000 ਰੁਪਈਆ ਠੇਕੇ ਦਾ ਆਪਦੀ ਜ਼ਮੀਨ ਦਾ ਲਿਆ ਸੀ।
ਹਾਂਜੀ।
ਤੇ 20,000 ਰੁਪਈਆ ਮੈਂ ਆੜ੍ਹਤੀਏ ਤੋਂ ਲਿਆ, ਬਾਸਮਤੀ ਅਸੀਂ ਪੁੱਤ ਵੇਚੀ ਸੀ, ਲੱਖ ਰੁਪਈਆ। ਤੇ ਦੋ ਪੁੱਤ ਮੋਬਾਈਲ ਟੱਚ, ਸਾਡੇ ਟੱਚ ਮੋਬਾਈਲ ਸੀ, ਬਾਹਰੋਂ ਮੈਨੂੰ ਆਏ ਤੇ ਪੁੱਤ ਮੈਂ ਨਹੀਂ ਸੀ ਅਜੇ ਚਲਾਏ, ਉਸ ਤਰ੍ਹਾਂ ਪਏ ਉਹਨਾਂ 'ਚ, ਮੈਂ ਛਿਮ ਨਹੀਂ ਸੀ ਅਜੇ ਪਾਈ।
ਤੇ ਕੋਈ ਕੋਈ ਪਛਾਣਨ ਚ ਆਏ ਕੌਣ ਆ?
ਮੇਰੇ ਨਹੀਂ ਪੁੱਤ ਪਛਾਣਨ ਚ ਆਏ, ਮੈਨੂੰ ਤਾਂ ਪੁੱਤ ਦਿਸਣੋਂ ਹੀ ਹਟ ਗਿਆ, ਮੂੰਹ ਬੱਧੇ ਉਹਨਾਂ ਨੇ।
ਮੂੰਹ ਢੱਕਿਆ ਇਹਨਾਂ ਦਾ ਕਿ? ਤੇ ਕੋਈ ਸੁਣਨ ਨੂੰ ਮਿਲਿਆ ਕਿ ਤੁਹਾਨੂੰ ਜਾਨੋਂ ਮਾਰਨ ਦੀ ਧਮਕੀ ਵੀ ਦੇ ਗਏ ਆ?
ਸਾਨੂੰ ਪੁੱਤ ਉਹਨਾਂ ਨੇ ਆਖਿਆ ਵੀ ਜੇ ਤੁਸੀਂ ਵਾੜ ਵੀ ਬਾਹਰ ਕੱਢੀ ਕਿਤੇ, ਵੀ ਤੁਸੀਂ ਕਿਸੇ ਕੋਲ ਨਾ ਵੀ ਲਿਆ, ਤੁਹਾਨੂੰ ਅਸੀਂ ਫੇਰ ਆਣ ਕੇ ਮਾਰ ਕੇ ਜਾਵਾਂਗੇ।
ਹਾਂਜੀ ਸਰ, ਬੀਤੀ ਰਾਤ ਬਜ਼ੁਰਗ ਜੋੜੇ ਤੋਂ ਜਿਹੜਾ ਬੰਦੀ ਬਣਾ ਕੇ ਕੁਝ ਰਕਮ ਦੀ ਜਿਹੜੀ ਲੁੱਟ ਕੀਤੀ ਗਈ ਹੈ ਤੇ ਉਸ ਸੰਬੰਧੀ ਕੀ ਕਾਰਵਾਈ ਕੀਤੀ ਗਈ ਹੈ ਜੀ?
ਦੇਖੋ ਜੀ, ਜਰਨੈਲ ਸਿੰਘ ਇੱਥੋਂ ਜਿਹੜਾ ਨੈਸ਼ਨਲ ਹਾਈਵੇ ਇੱਥੋਂ 10-15 ਕਿਲੇ ਦੂਰ ਬਹਿ ਤੇ ਰਹਿੰਦੇ ਬਜ਼ੁਰਗ ਜੋੜਾ, ਜਰਨੈਲ ਸਿੰਘ ਦੀ ਵਾਈਫ, ਚਾਰ ਬੇਟੀਆਂ, ਉਹ ਚਾਰੇ ਵਿਆਹੀਆਂ ਵਾ। ਤੇ ਰਾਤ 12 ਵਜੇ ਬੰਦੇ ਆਏ, ਉਹਨਾਂ ਨੂੰ ਬੰਦੀ ਬਣਾ ਕੇ ਤੇ ਘਰੋਂ 1 ਲੱਖ ਰੁਪਈਆ ਹੋਰ ਸਮਾਨ ਨਾਲ ਲੈ ਗਏ ਲੁੱਟ ਕੇ। ਉਹਦੇ ਸੰਬੰਧੀ ਮੌਕੇ ਜਾ ਕੇ ਉਹਨਾਂ ਦਾ ਬਿਆਨ ਲਿਖ ਕੇ FIR ਦਰਜ ਕਰ ਦਿੱਤੀ ਕਿ ਹਰ ਤਰੀਕੇ ਨਾਲ ਹਰ ਐਂਗਲ ਤੋਂ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ। ਇਲੈਕਟ੍ਰੋਨਿਕ ਤਰੀਕੇ ਨਾਲ ਡੈਂਪ ਵੀ ਚੁਕਾਇਆ ਗਿਆ, ਡੌਗਸ ਕਾਰਡ ਮੰਗਾਇਆ ਗਿਆ, ਫਿੰਗਰਪ੍ਰਿੰਟ ਚੁਕਾਏ ਗਏ ਤੇ ਜਿਹੜੀ ਆ ਤਫਤੀਸ਼ ਪੂਰੀ ਡੂੰਘਾਈ ਨਾਲ ਕੀਤੀ ਜਾ ਰਹੀ ਹੈ। ਤੁਰੰਤ ਜਿਹੜੀ ਆ ਛੇਤੀ ਤੋਂ ਛੇਤੀ ਇਹ ਦੋਸ਼ੀਆਂ ਨੂੰ ਤਲਾਸ਼ ਕਰਕੇ
ਸਰ, ਕੋਈ ਸੱਟ ਪਿੱਟ ਵੀ ਲੱਗੀ ਬਜ਼ੁਰਗ ਜੋੜੇ ਦੇ?
ਨਹੀਂ, ਉਹਨਾਂ ਦੇ ਸੱਟ ਜ਼ਿਆਦਾ ਤੌਰ ਤੇ ਨਹੀਂ ਗੀ, ਪਰ ਉਹਨਾਂ ਨੂੰ ਡਰਾਇਆ ਧਮਕਾਇਆ ਅੱਜ ਕਿਹਾ ਵੀ ਮੇਰਾ ਗਲ ਵੀ ਘੁੱਟਿਆ ਮੇਰੀ ਵਾਈਫ ਦਾ, ਉਹਨਾਂ ਬਾਹਰ ਹੀ ਨਿਸ਼ਾਨ ਕੋਈ ਨਹੀਂ ਸੀਗਾ।
ਜੀ, ਹੁਣ ਤੱਕ ਸਰ ਕੋਈ ਪਤਾ ਲੱਗਾ?
ਅਜੇ ਤੱਕ ਤਾਂ ਕੋਈ ਨਹੀਂ, ਪਰ ਹਰ ਐਂਗਲ ਤੋਂ ਤਫਤੀਸ਼ ਕੀਤੀ ਜਾ ਰਹੀ ਹੈ।
ਸਰ, ਅਗਲੀ ਕੀ ਅਮਲ 'ਚ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਦੇਖੋ ਜੀ, FIR ਦਰਜ ਕਰ ਦਿੱਤੀ ਆ ਜਰਨੈਲ ਸਿੰਘ ਦੇ ਬਿਆਨ ਤੇ, ਤੇ ਜਿਹੜੀ ਆ ਇਲੈਕਟ੍ਰੋਨਿਕ ਤਰੀਕੇ ਨਾਲ ਤਫਤੀਸ਼ ਕੀਤੀ ਜਾ ਰਹੀ ਹੈ, ਡੈਂਪ ਚੁਕਾ ਕੇ ਉਹਦੇ ਕਾਲ ਡਿਟੇਲ ਸਾਰਾ ਸਾਰੇ ਬੰਦੇ।
ਠੀਕ ਹੈ ਜੀ।
ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਨਵੀਂ ਡਾਇਲਿਸਿਸ ਮਸ਼ੀਨ ਦਾ ਉਦਘਾਟਨ ਵਿਧਾਇਕ ਲਖਵੀਰ ਸਿੰਘ ਰਾਏ ਵੱਲੋਂ ਕੀਤਾ ਗਿਆ। ਇਸ ਮੌਕੇ ਵਿਧਾਇਕ ਲਖਵੀਰ ਸਿੰਘ ਰਾਏ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਇੱਕ ਡਾਇਲਿਸਿਸ ਮਸ਼ੀਨ ਦੀ ਕਮੀ ਕਾਫੀ ਲੰਬੇ ਸਮੇਂ ਤੋਂ ਚੱਲੀ ਆ ਰਹੀ ਸੀ। ਉਹਨਾਂ ਦੇ ਐਫਰਟ ਤੋਂ ਬਾਅਦ ਕੋਟਕ ਮਹਿੰਦਰਾ ਬੈਂਕ ਦੇ ਸਹਿਯੋਗ ਨਾਲ ਹਸਪਤਾਲ ਨੂੰ ਨਵੀਂ ਡਾਇਲਿਸਿਸ ਮਸ਼ੀਨ ਭੇਂਟ ਕੀਤੀ ਗਈ।
ਅੱਜ ਅਸੀਂ ਸਿਵਲ ਹਸਪੀਟਲ ਫਤਿਹਗੜ੍ਹ ਸਾਹਿਬ ਵਿਖੇ ਹਾਂ।
ਲੋਕਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਅੱਜ ਡਾਇਲਸਿਸ ਦੀ, ਤੇ ਫਤਿਹਗੜ੍ਹ ਸਾਹਿਬ ਵਿਖੇ ਅਸੀਂ ਜਿਹੜਾ ਹਸਪੀਟਲ ਹੈ, ਤਿੰਨ ਮਸ਼ੀਨ ਪਹਿਲਾਂ ਚੱਲਦੀਆਂ ਨੇ ਗਵਰਨਮੈਂਟ ਵੱਲੋਂ, ਔਰ ਅਸੀਂ ਸਮਾਜ ਸੇਵੀ ਸੰਸਥਾਵਾਂ ਨੂੰ ਬੇਨਤੀ ਕੀਤੀ ਸੀ, ਬੈਂਕ ਨੂੰ ਬੇਨਤੀ ਕੀਤੀ ਸੀ। ਅੱਜ ਕੋਟਕ ਬੈਂਕ ਵੱਲੋਂ ਵਜ਼ੀਰਾਬਾਦ ਜਿਹੜਾ ਸਾਡਾ ਸਰਪੰਚ ਸਾਹਿਬ, ਉਹਨਾਂ ਦੇ ਸਹਿਯੋਗ ਨਾਲ ਅਸੀਂ ਇੱਕ ਨਵੀਂ ਮਸ਼ੀਨ ਡਾਇਲਸਿਸ ਦੀ ਅੱਜ ਲੋਕਾਂ ਨੂੰ ਸਮਰਪਿਤ ਕਰ ਰਹੇ ਹਾਂ। ਇਹਦੇ ਨਾਲ ਬਹੁਤ ਜ਼ਿਆਦਾ ਫਾਇਦਾ ਹੋਊਗਾ। ਔਰ ਜਿਹੜੀ ਇਹ ਡਾਇਲਸਿਸ ਦੀ ਮਸ਼ੀਨ ਅੱਜ ਇੰਸਟਾਲ ਕੀਤੀ ਗਈ ਹੈ, ਇਹਦੇ ਜਿਹੜੀ ਦੂਜੀਆਂ ਮਸ਼ੀਨਾਂ ਨੇ ਉਹਨਾਂ ਨਾਲੋਂ ਬਹੁਤ ਜ਼ਿਆਦਾ ਫੀਚਰ ਨੇ, ਉਹ ਐਸਐਮਓ ਸਾਹਿਬ ਦੱਸਣਗੇ। ਔਰ ਅਸੀਂ ਇੱਕ ਹੋਰ ਡਾਇਲਸਿਸ ਦੀ ਮਸ਼ੀਨ ਛੇਤੀ ਇੱਥੇ ਇੰਸਟਾਲ ਕਰਾਂਗੇ। ਸਾਡਾ ਇਹ ਸਾਰਾ ਪੰਜਾਬ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਲੋਕਾਂ ਨਾਲ ਵਾਅਦਾ ਹੈ ਕਿ ਸਾਰੀਆਂ ਸਹੂਲਤਾਂ ਅਸੀਂ ਲੋਕਾਂ ਨੂੰ ਦੇਣੀਆਂ ਨੇ, ਫ੍ਰੀ ਦੇਣੀਆਂ ਨੇ, ਕਿਉਂਕਿ ਜੇ ਬਾਹਰ ਕਿਤੇ ਡਾਇਲਸਿਸ ਕਰਾਉਣੇ ਕੋਈ 15,000, 1500, ਕੋਈ 2000, ਕੋਈ 2500, ਡਾਇਲਸਿਸ ਇੱਕ ਦਿਨ ਛੱਡ ਕੇ ਕਰਾਉਣਾ ਪੈਂਦਾ। ਇਹ ਸਾਡੇ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਲੋੜ ਸੀ ਮਸ਼ੀਨਾਂ ਦੀ। ਸੋ ਅਸੀਂ ਇੱਕ ਇੱਕ ਕਰਕੇ ਇੱਥੇ ਪੂਰਾ ਕਰਾਂਗੇ। ਔਰ ਅਸੀਂ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਕਿ ਜਿਹੜੇ ਵਿਸ਼ਵਾਸਾਂ ਨਾਲ ਤੁਸੀਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਪੰਜਾਬ ਦੀ ਸੇਵਾ ਦਿੱਤੀ ਹੈ, ਅਸੀਂ ਤੁਹਾਡੀ ਉਮੀਦਾਂ ਤੇ ਪੂਰਾ ਉਤਰਾਂਗੇ। ਔਰ ਜੋ ਪੰਜਾਬ ਸਰਕਾਰ ਦਾ ਏਜੰਡਾ ਹੈ ਸਿਹਤ ਅਤੇ ਐਜੂਕੇਸ਼ਨ, ਉਹ ਤੇ ਅਸੀਂ ਪੂਰਾ ਕੰਮ ਕਰ ਰਹੇ ਹਾਂ। ਆਉਣ ਵਾਲੇ ਸਮੇਂ 'ਚ ਤੁਹਾਨੂੰ ਹੋਰ ਵੀ ਇੰਪਰੂਵਮੈਂਟ ਦਿਖੂਗੀ, ਇਹ ਮੈਂ ਤੁਹਾਨੂੰ ਵਿਸ਼ਵਾਸ ਦਵਾ ਸਕਦਾ।
ਇੱਕ ਵੈਂਟੀਲੇਟਰ ਮਸ਼ੀਨਾਂ ਦੀ ਗੱਲ ਹੋਈ ਸੀ ਪਿੱਛੇ ਵੀ, ਉਹ ਕਿਆ ਪੋਜੀਸ਼ਨ ਆ ਉਹਨਾਂ ਦੀ, ਕਿੱਥੇ ਪਹੁੰਚੀ ਹੈ ਜੀ?
ਜਿਹੜੀ ਵੈਂਟੀਲੇਟਰ ਮਸ਼ੀਨਾਂ ਦੀ ਉਹਨਾਂ ਨੇ ਕਹਿਤਾ ਕਿ ਸਾਤੋਂ ਲੈ ਜਾਓ, ਪਰ ਆਪਾਂ ਇੱਥੇ ਜਿਹੜਾ ਆਈਸੀਯੂ ਹੈ ਜਿਹੜਾ, ਉਹ ਛੇਤੀ ਹੋ ਜਾਊਗਾ। ਮੇਰੀ ਮਿਨਿਸਟਰ ਸਾਹਿਬ ਨਾਲ ਵੀ ਗੱਲ ਹੋਈ ਹੈ, ਉਹ ਤੋਂ ਬਾਅਦ ਆਪਾਂ ਵੈਂਟੀਲੇਟਰ ਜਿਹੜੀ ਮਸ਼ੀਨ ਉੱਥੇ ਦਿੱਤੀ ਹੈ, ਉਹਨਾਂ ਨਾਲ ਗੱਲ ਹੋ ਗਈ, ਇੱਥੇ ਆਪਾਂ ਇੰਸਟਾਲ ਕਰਾਂਗੇ ਫਿਰ।
ਡਿਸਟ੍ਰਿਕਟ ਹਸਪੀਟਲ ਫਤਿਹਗੜ੍ਹ ਸਾਹਿਬ ਦੇ ਪੇਸ਼ੈਂਟ ਕੇਅਰ ਦੇ ਮਾਮਲੇ ਵਿੱਚ ਮੈਂ ਇਹ ਮਹਿਸੂਸ ਕਰਦਾ ਸਾਡੇ ਐਮਐਲਏ ਸਾਹਿਬ ਲਖਬੀਰ ਸਿੰਘ ਜੀ ਰਾਏ ਜੀ ਦੀ ਰਹਿਨੁਮਾਈ ਦੇ ਅੰਡਰ, ਉਹਨਾਂ ਦੀ ਛਤਰ ਛਾਇਆ ਦੇ ਅੰਡਰ ਬਹੁਤ ਹੀ ਸ਼ਲਾਘਾਯੋਗ ਕੰਮ ਹੁੰਦੇ ਨੇ। ਅੱਜ ਜਿਹੜੀ ਡਾਇਲਸਿਸ ਦੀ ਮਸ਼ੀਨ ਕੋਟਕ ਮਹਿੰਦਰਾ ਬੈਂਕ ਵੱਲੋਂ ਇੱਥੇ ਡੋਨੇਟ ਕੀਤੀ ਗਈ ਹੈ, ਇਹ ਬਹੁਤ ਹੀ ਐਡਵਾਂਸ ਕਿਸਮ ਦੀ ਮਸ਼ੀਨ ਹੈ, ਜਿਹੜੀ ਕਿ ਸਾਡੇ ਕੋਲ ਪਹਿਲਾਂ ਲੱਗੀਆਂ ਮਸ਼ੀਨਾਂ ਨਾਲ ਕੁਝ ਐਡੀਸ਼ਨਲ ਫੀਚਰ, ਜਿਵੇਂ ਕਿ ਇਹਦਾ ਸੈਲਫ ਡਿਸਇਨਫੈਕਟੈਂਟ ਹੈ, ਫਲੋ ਰੇਟ ਜ਼ਿਆਦਾ ਹੈ ਤੇ ਸਿੰਗਲ ਨੀਡਲ ਦੀ ਆਪਸ਼ਨ ਇਹਦੇ 'ਚ ਹੈ। ਇਹਦੇ ਵਿੱਚ ਕੁਝ ਐਡਵਾਂਸ ਫੀਚਰ ਨੇ ਇਸ ਦੇ, ਤੇ ਜਿਹੜੇ ਮਰੀਜ਼ਾਂ ਦੇ ਸਿਹਤ ਸਹੂਲਤਾਂ ਦੇਣ ਦੇ ਵਿੱਚ ਆਪਾਂ ਨੂੰ ਬਹੁਤ ਸਹਾਈ ਹੋਊਗੀ। ਤੇ ਮੈਂ ਇਸ ਦੇ ਨਾਲ ਹੀ ਧੰਨਵਾਦ ਕਰਦਾ ਸਾਡੇ ਐਮਐਲਏ ਸਾਹਿਬ ਦਾ ਤੇ ਕੋਟਕ ਮਹਿੰਦਰਾ ਬੈਂਕ ਵੀ ਦਾ ਕਿ ਇਹਨਾਂ ਦੇ ਐਫਰਟਸ ਕਰਕੇ ਆਪਾਂ ਲੋਕਾਂ ਦੀ ਸੇਵਾ ਕਰ ਸਕਦੇ।
ਤਰਨਤਾਰਨ ਸ਼ਹਿਰ ਵਿੱਚ ਅੰਮ੍ਰਿਤਸਰ ਰੋਡ ਸਥਿਤ ਇੱਕ ਦੁਕਾਨ ਅੰਦਰ ਅੰਮ੍ਰਿਤ ਵੇਲੇ ਚੋਰੀ ਕਰਦੇ ਸਮੇਂ ਚੋਰ ਫੜੇ ਗਏ। ਦੁਕਾਨ ਮਾਲਕ ਨਵਦੀਪ ਨੇ ਦੱਸਿਆ ਕਿ ਸ਼ਾਮ ਵੇਲੇ ਉਹ ਮੀਟ ਬਣਾਉਣ ਦਾ ਕੰਮ ਕਰਦਾ ਹੈ ਤੇ ਵੇਚਣ ਦਾ ਵੀ ਕੰਮ ਕਰਦਾ ਹੈ। ਉਸ ਦੇ 2-3 ਵਾਰ ਪਹਿਲਾਂ ਵੀ ਗੈਸ ਸਿਲੰਡਰ, ਭੱਠੀਆਂ ਤੇ ਹੋਰ ਕੀਮਤੀ ਸਮਾਨ ਚੋਰੀ ਹੋ ਗਿਆ ਸੀ, ਪਰ ਚੋਰ ਫੜੇ ਨਹੀਂ ਸੀ ਜਾ ਰਹੇ। ਐਤਕੀ ਚੋਰੀ ਕਰਨ ਦੀ ਨੀਅਤ ਨਾਲ ਜਦੋਂ ਉਹ ਆਏ ਤਾਂ ਉਹਨਾਂ ਨੂੰ ਕਾਬੂ ਕਰ ਲਿਆ ਗਿਆ।
ਤੁਹਾਡਾ ਤੇ ਕੀ ਗੱਲਬਾਤ ਹੋਈ ਹੈ?
ਮੇਰਾ ਨਾਮ ਨਵਦੀਪ ਸਿੰਘ ਆ। ਇੱਥੇ ਮੈਂ ਚਿਕਨ ਦਾ ਕੰਮ ਕਰਦਾ ਪਿਆ ਵਾਂ ਤੇ ਇਹ ਮੁੰਡਾ ਅੱਗੇ ਵੀ ਆਇਆ ਵਾ ਤੇ ਮੇਰਾ ਸਮਾਨ ਅੱਗੇ ਹੀ ਬਹੁਤ ਜ਼ਿਆਦਾ ਚੋਰੀ ਹੋ ਗਿਆ ਵਾ। ਕਦੀ ਭੱਠੀ ਲੈ ਗਿਆ, ਕਦੀ ਸਿਲੰਡਰ ਲੈ ਜਾਂਦਾ ਵਾ ਤੇ ਕਦੀ ਭਾਂਡੇ ਲੈ ਜਾਂਦਾ ਵਾ ਤੇ ਕਦੀ ਅੱਗੇ ਚੈਂਬਰ ਚੁੱਕ ਕੇ ਲੈ ਜਾਂਦਾ।
ਤੇ ਉਹ ਹੁਣ ਅੱਜ ਸਾਡੇ ਨਾਲ ਵਾਲੇ ਰਿਲਾਇੰਸ ਮਾਲ ਵਾਲਿਆਂ ਦਾ ਫੋਨ ਆਇਆ ਕਿ ਭਾਜੀ, ਤੁਹਾਡੇ ਇੱਥੇ ਚੋਰੀ ਹੁੰਦੀ ਪਈ ਤੇ ਉਹ ਦੇਖਣ ਆਏ ਆ ਤੇ ਇਹਨੇ ਜਿੰਦਰਾ ਸਾਰਾ ਹੀ ਤੋੜਤਾ ਹੋਇਆ ਵਾ ਤੇ ਮੇਰਾ ਤਾਂ ਅੱਗੇ ਬੜਾ ਨੁਕਸਾਨ ਕੀਤਾ ਇਸ ਬੰਦੇ ਨੇ।
ਪੁਲਿਸ ਨੂੰ ਕੋਈ ਸੂਚਨਾ ਦਿੱਤੀ ਇਸ ਬਾਰੇ?
ਪੁਲਿਸ ਨੂੰ ਮੈਂ ਤਾਂ ਨਹੀਂ ਕੋਈ ਸੂਚਨਾ ਦਿੱਤੀ, ਉਹ ਸਾਹਮਣੇ ਭਾਈ ਹੈਗਾ ਸੀ, ਉਹਨੇ ਦਿੱਤੀ ਸੀ। ਉਹ ਕਹਿੰਦਾ ਸੀ, ਪੁਲਿਸ ਵਾਲੇ ਕਹਿੰਦੇ ਜੀ ਇੱਥੇ ਲੈ ਆਓ, ਸਾਡੇ ਕੋਲ ਨਹੀਂ ਆਉਣਾ। ਮੈਂ ਤੇ ਮੇਰੇ ਆਉਣ ਤੋਂ ਪਹਿਲਾਂ ਦੀ ਗੱਲ ਹੈ।
ਕਿੰਨੇ ਚਿਰ ਹੋ ਗਏ ਪੁਲਿਸ ਨੂੰ ਕਿਹਾ ਨੂੰ?
ਸ਼ਾਇਦ 2 ਘੰਟੇ ਹੋ ਗਏ ਹੋਣਗੇ ਮੇਰੇ ਹਿਸਾਬ ਨਾਲ।
ਹਾਲ ਤੱਕ ਪੁਲਿਸ ਕੀ ਕਹਿਣਾ ਚਾਹੁੰਦੇ ਜੇ ਜਿਸ ਤਰ੍ਹਾਂ ਸ਼ਹਿਰ ਦੇ ਵਿੱਚ ਇਹ ਕੰਮ ਹੋ ਰਿਹਾ ਤੇ ਪੁਲਿਸ ਤੇ ਆਉਣੀ ਚਾਹੀਦੀ ਹੈ, ਐਮਰਜੈਂਸੀ ਜਿਹੜਾ ਕੇਸ ਨੂੰ ਤਾਂ ਕਹਿੰਦੇ ਮਿੰਟਾਂ ਮਿੰਟ ਹੀ ਆਉਂਦੀ ਤੇ ਇਹ ਹਾਲ ਤੱਕ ਕਿਉਂ ਨਹੀਂ ਆ ਰਹੀ?
ਵੇਖੋ ਜੀ, ਮੈਨੂੰ ਤੇ ਇਸ ਗੱਲ ਦਾ ਪਤਾ ਨਹੀਂ ਆ। ਉਹ ਸਾਹਮਣੇ ਭਾਜੀ ਆ ਕਲੋਨੀ ਦੇ ਵਿੱਚ ਗੇਟਮੈਨ ਆ ਸ਼ਾਇਦ, ਉਹ ਕਹਿੰਦੇ ਕਿ ਮੈਂ ਗਿਆ ਸੀ ਪੁਲਿਸ ਵਾਲਿਆਂ, ਮੈਂ ਕਿਹਾ ਆ ਜਾਓ, ਪਰ ਲੇਕਿਨ ਉਹ ਕਹਿੰਦੇ ਕਿ ਸਾਡੇ ਕੋਲ ਆਓ ਜੀ, ਅਸੀਂ ਨਹੀਂ ਆਉਣਾ ਜੀ। ਇਹ ਚਲੋ ਮਾੜੀ ਗੱਲ ਆ ਪੁਲਿਸ ਵਾਲਿਆਂ ਦੀ, ਜਿਹੜਾ ਡਿਊਟੀ ਅਫਸਰ ਉਸ ਟਾਈਮ ਮੌਕੇ 'ਤੇ ਹੋਵੇ, ਉਹਨਾਂ ਨੂੰ ਉਸੇ ਟਾਈਮ ਆਉਣਾ ਚਾਹੀਦਾ ਵਾ ਕਿ ਚਲੋ ਦੁਨੀਆ ਦੇ ਵੇਖਣੀ ਚਾਹੀਦੀ ਆ ਕਿ ਕਿਸੇ ਦਾ ਕੋਈ ਗਲਤ ਤਾਂ ਨਹੀਂ ਹੋਣ ਡਿਆ।
ਮੇਰਾ ਰਣਜੀਤ ਸਿੰਘ ਹੈ ਜੀ।
ਕੀ ਗੱਲਬਾਤ ਹੋਈ ਏ?
ਵੀਰ ਜੀ, ਇਹ ਚੋਰੀ ਕਰਨ ਡਿਆ ਸੀ, ਇੱਥੋਂ ਤਾਲਾ ਤੋੜਨ ਡਿਆ ਸੀ ਤਾਂ ਫੜਿਆ ਨੂੰ।
ਤੇ ਕਿੰਨਾ ਕੁ ਟਾਈਮ ਸੀ ਉਦੋਂ?
ਹੁਣ 5:30 ਦਾ ਟਾਈਮ ਹੋਣਾ।
ਪੁਲਿਸ ਨੂੰ ਸੂਚਨਾ ਦਿੱਤੀ?
ਗਏ ਭਾਜੀ ਮੈਂ ਗੇਟ ਤੇ, ਉਹ ਗਾੜੀਆਂ ਉਹ ਗੱਲ ਨਹੀਂ ਸੁਣਦੇ। ਉਹ ਡਿਊਟੀ ਤੇ ਵੀ ਇੱਕੋ ਮੁਲਾਜ਼ਮ ਅੰਦਰ ਸੁੱਤਾ ਰਮਾਨ ਨਾਲ, ਤੇ ਉਹਨੂੰ ਥਾਣੇ ਫੋਨ ਲਵਾਇਆ, ਉਹ ਕਹਿੰਦਾ ਵੀ ਥਾਣੇ ਛੱਡ ਕੇ ਜਾਓ ਇੱਥੇ।
ਕੀ? ਅੱਛਾ ਵੀ ਉਹਨਾਂ ਆਉਣ ਤੋਂ ਇਨਕਾਰ ਕਰਤਾ?
ਫਰਜ਼ ਉਹਨਾਂ ਨੂੰ ਬਣਦਾ ਇੱਥੇ ਆਉਣ ਦਾ। ਇਨਕਾਰ ਕਰਤਾ ਉਹਨਾਂ ਨੇ, ਅਜੇ ਤੱਕ ਨਹੀਂ ਆਇਆ ਕੋਈ ਵੀ।
ਕੀ ਕਹਿੰਦੇ ਜੀ? ਕੀ ਮੰਗ ਕਰਦੇ ਜੀ ਹੁਣ?
ਅਸੀਂ ਤੇ ਉਹ ਕਰਦੇ ਵੀ ਇੱਥੇ ਜਿਹੜੀ ਕਾਰਵਾਈ ਹੋਣੀ ਹੋਣੀ ਉਹਨਾਂ ਦੇ ਮੁਲਾਜ਼ਮਾਂ ਤੇ ਵੀ ਹੋਏ।
ਸੁਖਜਿੰਦਰ ਸਿੰਘ ਨਾਂ ਸੋਨੀ ਮੇਰਾ।
ਕਿਹੜਾ ਪਿੰਡ ਆ?
ਸਰਹਾਲੀ ਜੰਡੋ।
ਤੇ ਇੱਥੇ ਕੀ ਕਰਨ ਆਇਆ? ਇੱਥੇ ਕੀ ਕਰਨ ਆਇਆ?
ਕੁਛ ਨਹੀਂ ਕਰਨਾ ਆਇਆ ਮੈਂ ਇੱਥੇ।
ਹੈਂ? ਇਹ ਚੋਰੀ ਕਰਦੇ ਫੜਿਆ ਗਿਆ ਕਹਿੰਦੇ, ਸਹੀ ਗੱਲ ਆ? ਅੱਗੇ ਵੀ ਕਰਦਾ ਰਿਹਾ ਚੋਰੀਆਂ ਚੋਰੀਆਂ?
ਨਹੀਂ ਬਾਬਾ ਜੀ, ਅੱਗੇ ਨਹੀਂ ਕੀਤੀ।
ਇਹ ਪਹਿਲੀ ਵਾਰੀ ਆ? ਸਰਹਾਲੀ ਕਿਹੜੀ ਆ?
ਜੰਡੋ ਸਰਹਾਲੀ।
ਸ਼੍ਰੀ ਰਾਮ ਇੰਟਰਨੈਸ਼ਨਲ ਸਕੂਲ ਕੱਕੜਵਾਲ ਧੂਰੀ ਵਿਖੇ ਸਕੂਲ ਦਾ ਦੂਸਰਾ ਸਾਲਾਨਾ ਸਮਾਗਮ ਸਕੂਲ ਦੀ ਪ੍ਰਿੰਸੀਪਲ ਨਲੀਨਾ ਕੁਮਾਰੀ ਦੀ ਅਗਵਾਈ ਹੇਠ ਧੂਮਧਾਮ ਨਾਲ ਅਤੇ ਸ਼ਾਨੋ ਸ਼ੌਕਤ ਨਾਲ ਸੰਪੰਨ ਹੋਇਆ। ਸਮਾਗਮ ਦੌਰਾਨ ਆਈਏਐਸ ਆਕਾਸ਼ ਬਾਂਸਲ, ਏਡੀਸੀ ਜਨਰਲ ਸੰਗਰੂਰ ਨੇ ਮੁੱਖ ਮਹਿਮਾਨ ਵਜੋਂ ਹਾਜ਼ਰੀ ਦਰਜ ਕਰਵਾਈ, ਜਦਕਿ ਇਸ ਮੌਕੇ ਸਕੂਲ ਦੇ ਡਾਇਰੈਕਟਰ ਮਨੋਜ ਗਰਗ, ਟਰਸਟੀ ਅਸ਼ਵਨੀ ਗੋਇਲ, ਅਭਿਨਵ ਗੋਇਲ ਨੇਵੀ ਅਤੇ ਹੀਰਾ ਜਿੰਦਲ ਵੀ ਉਚੇਚੇ ਤੌਰ ਤੇ ਮੌਜੂਦ ਰਹੇ।
इस फंक्शन में हम बच्चे आजकल सोसाइटी में किस तरफ की माहौल चल रहा है, वो सारे चीज़ को आज हम अलग अलग रूप में, अलग अलग वैरायटीज़ में स्टेज में बच्चे शो किया। उसी में लाइक आजकल पंजाब में बहुत नशा की माहौल बहुत चल रहा है एंड पानी का संस्था देखेंगे तो पानी बहुत घट हो रही है, प्लस पानी पॉइजन ज़्यादा हो रही है। वो चीज़ को बच्चे एक पंजाबी प्ले में बहुत अच्छा नाटक था।
हर आइटम आज फंक्शन में हर आइटम एक थीम बेस्ड करवा दिया। वो रीज़न क्या है, बच्चे को इसी में से नॉलेज, नॉलेज मतलब हर चीज़ का बारे में, सोसाइटी में क्या चल रहा है उसका बारे में नॉलेज मिलना चाहिए। एनुअल फंक्शन मतलब सिर्फ ये फंक्शन नहीं है, ये फंक्शन के थ्रू हर बच्चे कुछ ना कुछ स्टेज परफॉर्मेंस का थ्रू सीखना चाहिए। ये है हमारा इस संस्था का श्रीराम इंटरनेशनल स्कूल, इसी में फोकस ज़्यादा दे रहे हैं एंड इस बेसिस में हर एक्टिविटीज़ भी ऑलरेडी स्कूल में करवा रहे हैं हम। को करिकुलर एक्टिविटीज़ है, एक्स्ट्रा करिकुलर एक्टिविटीज़ है, हर एक्टिविटीज़ में कोई थीम होती है, वो थीम बेस्ड ही हम हर आइटम इधर करवा रहे हैं। उसके कारण बच्चे को हर चीज़ का बारे में एक्स्ट्रा नॉलेज मिल रहा है।
ਅੱਜ ਸ਼੍ਰੀ ਰਾਮ ਇੰਟਰਨੈਸ਼ਨਲ ਸਕੂਲ ਦੀ ਦੂਜੀ ਸਾਲ ਦੀ ਸਾਲਾਨਾ ਫੰਕਸ਼ਨ ਹੋਈ ਹੈ। ਇਹ 'ਚ ਹਰ ਅਲੱਗ-ਅਲੱਗ ਆਈਟਮ ਮੇ ਬੱਚੇ ਪਾਰਟਿਸਪੇਟ ਕੀਤੇ ਨੇ ਔਰ ਅੱਜ ਦੇ ਮੁੱਖ ਮਹਿਮਾਨ ਆਕਾਸ਼ ਬੰਸਲ IAS ਦੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹੂੰ, ਨਾਲ ਮੇਰੇ ਸਾਥੀਆਂ ਤੋਂ ਮੈਨੇਜਮੈਂਟ ਦੀ ਹਰੇਕ ਬੰਦੇ ਨੂੰ ਵਧਾਈਆਂ देता हूँ और ख़ास तौर से पेरेंट्स ਨੂੰ और टीचर्स सबको श्री राम ਇੰਟਰਨੈਸ਼ਨਲ ਸਕੂਲ ਵੱਲੋਂ ਬਹੁਤ ਬਹੁਤ।
शहर निवासियों को क्या अपील करना चाहते हो आप?
दूरी की हर पेरेंट्स को एक अपील है, अच्छे स्कूल्स चुन के उसमें पढ़ाई कर लें और ਨਾਲ ਨਾਲ उनका जो डिसिप्लिन और सोसाइटी में एक इवेंट की पार्टिसिपेशन की ज़रूरत है।
ਸ਼੍ਰੀ ਬਾਲਾਜੀ ਨਿਸ਼ਕਾਮ ਸੇਵਾ ਸਮਿਤੀ ਧੂਰੀ ਵੱਲੋਂ ਸਮਿਤੀ ਦੇ ਪ੍ਰਧਾਨ ਸ਼ਿਵ ਕੁਮਾਰ ਦੀ ਅਗਵਾਈ ਹੇਠ ਸਥਾਨਕ ਸ਼੍ਰੀ ਬਾਲਾਜੀ ਧਾਮ ਵਿਖੇ ਇੱਕ ਵਿਸ਼ਾਲ ਮੁਫਤ ਮੈਡੀਕਲ ਚੈੱਕਅਪ ਕੈਂਪ ਦਾ ਆਯੋਜਨ ਕੀਤਾ ਗਿਆ ਤੇ ਇਸ ਕੈਂਪ ਦਾ ਉਦਘਾਟਨ ਗਊ ਸੇਵਾ ਕਮਿਸ਼ਨ ਪੰਜਾਬ ਦੇ ਚੇਅਰਮੈਨ ਅਸ਼ੋਕ ਕੁਮਾਰ ਲੱਖਾ ਨੇ ਆਪਣੇ ਕਰ ਕਮਲਾਂ ਨਾਲ ਕੀਤਾ। ਕੈਂਪ ਵਿੱਚ ਬਤੌਰ ਮੁੱਖ ਮਹਿਮਾਨ ਗਊ ਸੇਵਾ ਕਮਿਸ਼ਨ ਪੰਜਾਬ ਦੇ ਚੇਅਰਮੈਨ ਅਸ਼ੋਕ ਕੁਮਾਰ ਲੱਖਾ ਨੇ ਕਿਹਾ ਹੈ ਕਿ ਮਾਨਵਤਾ ਦੀ ਸੇਵਾ ਤੋਂ ਵੱਡਾ ਹੋਰ ਕੋਈ ਧਰਮ ਨਹੀਂ ਹੋ ਸਕਦਾ।
ਅੱਜ ਅਸੀਂ ਬਾਲਾ ਜੀ ਮੰਦਿਰ ਵਿਖੇ ਬਾਲਾ ਜੀ ਮੰਦਿਰ ਦੇ ਸੇਵਾਦਾਰਾਂ ਨੇ, ਨਿਸ਼ਕਾਮ ਸੇਵਾ ਸਮਿਤੀ ਵਾਲਿਆਂ ਨੇ ਇੱਥੇ ਕੈਂਪ ਲਗਾਇਆ ਹੈ ਅਤੇ ਬਹੁਤ ਹੀ ਸ਼ਲਾਘਾਯੋਗ ਕੰਮ ਹੈ। ਬਹੁਤ ਪੇਸ਼ੈਂਟ ਹੈ, ਬਹੁਤ ਡਾਕਟਰ ਆਏ ਹੋਏ ਨੇ। ਇਹਨਾਂ ਦਾ ਜਿਹੜਾ ਇਹ ਕਦਮ ਹੈ ਮਾਨਵਤਾ ਦੀ ਭਲਾਈ ਵਾਸਤੇ। ਦੇਖੋ, ਜਿਹੜੀ ਬਿਮਾਰੀ ਹੈ, ਦਵਾਈ ਹੈ, ਇਹ ਹਰੇਕ ਨੂੰ ਜ਼ਰੂਰਤ ਹੈ, ਗਰੀਬ ਤੋਂ ਗਰੀਬ ਨੂੰ, ਅਮੀਰ ਤੋਂ ਅਮੀਰ ਨੂੰ। ਜੋ ਗਰੀਬ ਵਾਸਤੇ, ਜ਼ਰੂਰਤਮੰਦ ਵਾਸਤੇ ਜੋ ਇਹਨਾਂ ਨੇ ਉਪਰਾਲਾ ਕੀਤਾ ਹੈ, ਬਹੁਤ ਹੀ ਸ਼ਲਾਘਾਯੋਗ ਹੈ। ਜਿੰਨੀ ਇਹਦੀ ਸ਼ਲਾਘਾ ਕੀਤੀ ਜਾਵੇ ਉਨੀ ਥੋੜ੍ਹੀ ਹੈ। ਮੈਂ ਸਾਰੇ ਇਹਨਾਂ ਦੇ ਮੈਂਬਰ ਸਾਹਿਬਾਨ ਦਾ, ਜਿੰਨੇ ਵੀ ਇਸ ਸੰਸਥਾ ਦੇ ਮੈਂਬਰ ਨੇ, ਸਾਰਿਆਂ ਦਾ ਵੱਧ ਤੋਂ ਵੱਧ ਧੰਨਵਾਦ ਕਰਦਾ ਆਪਣੀ ਤਰਫੋਂ, ਆਪਣੀ ਪਾਰਟੀ ਤਰਫੋਂ, ਸਾਡੇ ਸੀਐਮ ਭਗਵੰਤ ਮਾਨ ਜੀ ਤੋਂ। ਤੁਸੀਂ ਦੇਖੋ, ਅਸੀਂ ਜਿਵੇਂ ਹੁਣ ਇੱਥੇ ਮੰਡੀ ਦੇ ਵਿੱਚ ਮਤਲਬ ਲਗਾਇਆ ਉਹਨਾਂ ਨੇ, ਮੂੰਹ ਖੁਰ ਦੀ ਬਿਮਾਰੀ ਚੱਲ ਰਹੀ ਹੈ, ਉਹਦੇ ਵਿੱਚ ਕੈਂਪ ਲਾਇਆ ਵਾ ਆਪਣੇ ਸਟੈਪਾਂ ਸੁਸਾਇਟੀ ਵਾਲਿਆਂ ਨੇ, ਉੱਥੇ ਜਾ ਕੇ ਆਏ ਅਤੇ ਉੱਥੇ ਅਸੀਂ ਆਪਣੀ ਟੀਮ ਤੋਂ ਦਵਾਈ ਵਗੈਰਾ ਮੰਗਾ ਕੇ ਦਿੱਤੀ ਹੈ ਉਹਨਾਂ ਨੂੰ। ਜਿੱਥੇ ਵੀ ਸਾਨੂੰ ਕਿਤੇ ਪਤਾ ਲੱਗਦਾ ਹੈ ਤਾਂ ਸਰਕਾਰ ਵੱਲੋਂ ਦਵਾਈ ਮੁਹੱਈਆ ਕਰਾਈ ਜਾਂਦੀ ਹੈ। ਦੇਖੋ, ਜਿਹੜਾ ਇਹ ਕਦਮ ਚੱਕ ਰਹੇ ਨੇ, ਇਹਨਾਂ ਨਾਲ ਸਾਨੂੰ ਸਾਰਿਆਂ ਨੂੰ ਸਹਿਯੋਗ ਕਰਨਾ ਚਾਹੀਦਾ ਤਾਂ ਕਿ ਇਹਨਾਂ ਦਾ ਇਹ ਹੌਸਲਾ ਬਣਿਆ ਰਹੇ। ਜਿਸ ਪੈਸੇ ਨਾਲ, ਸਰੀਰਕ ਤੌਰ ਨਾਲ, ਸਾਰੀ ਤਰ੍ਹਾਂ ਦਾ ਇਹਨਾਂ ਨੂੰ ਸਹਿਯੋਗ ਕਰਨਾ ਚਾਹੀਦਾ, ਤਾਂ ਹੀ ਇਹਨਾਂ ਦਾ ਹੌਸਲਾ ਬਣਿਆ ਰਹੂ, ਤਾਂ ਹੀ ਇਹ ਵੱਧ ਚੜ੍ਹ ਕੇ ਅੱਗੇ ਨੂੰ ਹੋਰ ਕੰਮ ਕਰਨ ਦੀ ਕਪੈਸਿਟੀ ਰੱਖਣਗੇ।
ਇਹ ਬਹੁਤ ਵੱਡਾ ਉਪਰਾਲਾ ਹੈਗਾ ਗਰੀਬ ਲੋਕਾਂ ਦੀ, ਆਮ ਲੋਕਾਂ, ਸ਼ਹਿਰ ਵਾਸੀਆਂ ਦੀ ਬਹੁਤ ਮੰਗ ਸੀਗੀ ਤਾਂ ਕਿ ਕੋਈ ਡਾਕਟਰ ਧੂਰੀ ਦੇ ਵਿੱਚ ਬਹੁਤ ਵਧੀਆ ਡਾਕਟਰ ਘੱਟ ਨੇਗੇ, ਤਾਂ ਕਿ ਲੋਕਾਂ ਦੀ ਭਲਾ ਹੋ ਸਕੇ। ਲੋਕਾਂ ਨੂੰ ਬਾਹਰ ਜਾਣਾ ਪੈਂਦਾ ਅਤੇ ਲੋਕਾਂ ਦੀ ਸੇਵਾ ਭਾਵਨਾ ਲਈ ਬਾਲਾ ਜੀ ਨਿਸ਼ਕਾਮ ਸੇਵਾ ਸਮਿਤੀ ਨੇ ਇਹ ਉਪਰਾਲਾ ਕਰਿਆ। ਹਰ ਇੱਕ ਮੰਗਲਵਾਰ ਨੂੰ ਵੀ ਉਰੇ ਕੈਂਪ ਲਾਇਆ ਜਾਂਦਾ ਸ਼ਾਮ ਨੂੰ 6 ਤੋਂ 8 ਵਜੇ ਤੱਕ। ਇਹਦੇ ਵਿੱਚ ਅਸੀਂ ਦਵਾਈਆਂ ਫ੍ਰੀ ਦੇ ਰਹੇ ਹਾਂ ਅਤੇ ਨਾਲ ਹੀ ਅਸੀਂ ਮਤਲਬ ਟੈਸਟ ਵੀ ਮੁਫਤ ਕਰ ਰਹੇ ਹਾਂ ਕੁਛ।
ਕੀ ਅਜਿਹੇ ਕੈਂਪ ਪਿੰਡਾਂ ਦੇ ਵਿੱਚ ਵੀ ਲਗਾਉਣ ਦੀ ਕੋਸ਼ਿਸ਼ ਕਰੋਗੇ?
ਨਹੀਂ, ਸਾਡਾ ਇਹ ਮੰਦਰ ਦੇ ਰਿਲੇਟਡ ਕੰਮ ਹੈਗਾ, ਇਹ ਮੰਦਰ ਦੇ ਵਿੱਚ ਹੀ ਅਸੀਂ ਕਰਨਾ ਚਾਹਾਂਗੇ ਇਸ ਨੂੰ, ਤਾਂ ਕਿ ਬਾਲਾ ਜੀ ਦੇ ਨਾਲ ਬੰਦੇ ਬਹੁਤ ਬਹੁਤ ਜੁੜਨ।
ਮਿਊਨਸੀਪਲ EMPLOYEES union Haryana ਦੇ ਬੈਨਰ ਹੇਠ ਸ਼ਨੀਵਾਰ ਨੂੰ ਨਗਰ ਪਾਲਿਕਾ ਸਮਾਲਖਾ ਦੇ ਸਫਾਈ ਕਰਮਚਾਰੀਆਂ ਨੇ ਪ੍ਰਿੰਸੀਪਲ ਰਣਬੀਰ ਦੀ ਪ੍ਰਧਾਨਗੀ ਹੇਠ ਬਰਾਬਰ ਕੰਮ ਬਰਾਬਰ ਤਨਖਾਹ ਨੂੰ ਲੈ ਕੇ ਆਪਣੀ ਹੜਤਾਲ ਜਾਰੀ ਰੱਖੀ ਤੇ ਇਹ ਹੜਤਾਲ ਪੰਜਵੇਂ ਦਿਨ ਵੀ ਜਾਰੀ ਰਹੀ ਅਤੇ ਉਹ ਧਰਨੇ ਤੇ ਬੈਠੇ ਹਨ। ਨਗਰ ਪਾਲਿਕਾ ਦੇ ਗੇਟ ਬਾਹਰ ਧਰਨਾ ਦਿੱਤਾ ਗਿਆ ਤੇ ਇਸ ਦੌਰਾਨ ਸਫਾਈ ਕਰਮਚਾਰੀਆਂ ਨੇ ਉਹਨਾਂ ਨੂੰ ਬਰਾਬਰ ਕੰਮ ਦੇ ਬਦਲੇ ਬਰਾਬਰ ਤਨਖਾਹ ਨਾ ਦੇਣ ਨੂੰ ਲੈ ਕੇ ਹੜਤਾਲ ਕਰਕੇ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ।
तो सबसे पहले तो जी हम देवेंद्र जी का हमारे बीच पहुंचने पर दिल से धन्यवाद करते हैं। पूरी नगर पालिका जो हमारी यूनियन के साथी हैं सभी जी, देवेंद्र जी ने भी हमें यही विश्वास दिलाया कि आपका काम जल्द से जल्द हमें मुख्यमंत्री श्री दुष्यंत चौटाला जी के पास जाएंगे और आपका काम करवाएंगे।
तो आप उनके आश्वासन से मतलब संतुष्ट हैं?
हाँ जी, फिलहाल तो जी अभी जैसे इनने बोला, हमें अभी उम्मीद है कि हमारा काम जल्दी हो जाए।
तो धरना समाप्त कर रहे हैं?
नहीं, अभी सोच विचार का विश्वास करेंगे जी, विचार करेंगे जी।
मीटिंग करेंगे जी। विश्वास नहीं है। क्यों विश्वास?
देखिए, एमसी साहब सारे बैठे हैं यहाँ पे और इनकी जो है डिमांड जो है समान वेतन वाली जो बात है, जो आज प्रधान जी ने इन्होंने कही है, वो सुनने के लिए हम भी आए हैं। हमारे यूएलबी के प्रधान भाई विपिन छाबड़ा जी ऑलरेडी बैठे हुए हैं, पूरे साथी जो पार्षद साथी सभी 8-10 पार्षद साथी हैं, वाइस चेयरमैन साहब आए हुए हैं, तो सारे इनके साथ हैं। जो इनकी डिमांड है, हम डिप्टी सीएम साहब से इनको लेकर मिलेंगे 5 आदमियों को और हमारे एमसी साहब, और हम इनका पूर्णतः रूप से काम कराने की भरपूर प्रयास करेंगे।
आश्वासन के बजाय सर कुछ नहीं मिलता इनको।
देखो, हम कोशिश कर सकते हैं जी, और आश्वासन में ही सब कुछ है।
अब कोई मेरे हाथ की चीज़ हो तो मैं भी साइन करके दे के जाता इनको। अभी संवैधानिक पद नहीं है तो इसी तरीके से आश्वासन ही है और हम पूरा इन साथियों को कह के जाते हैं भी पूरा आपका कोशिश की जाएगी। अगर आपकी कमेटी में पैसे हैं और और जगह अलग अलग कमेटियों में जहाँ जहाँ फंड था तो पैसे मिल चुके हैं, तो मैं समझता हूँ कि इनको भी पैसे मिलने चाहिए।
सर, क्या चेयरमैन को आश्वासन देने के लिए नहीं आना चाहिए था इनके पास?
नहीं, वो भी आएंगे, आना चाहिए। मैं समझता हूँ कि उनको भी, सेक्रेटरी को भी जो है आना चाहिए और इनकी बात सुननी चाहिए और उनको धरना समाप्त करना चाहिए। समालखा शहर को जो पिछले 5 दिन से सफाई नहीं हो रही है और जो गंदगी जो है शहर में होती है और जो शहर की सफाई करने में मेन योगदान जो इन सभी साथियों का है, मैं इनसे भी रिक्वेस्ट करूंगा कि आप लोग।
ਕੁਰਕਸ਼ੇਤਰ ਦੇ ਸ਼ਾਹਬਾਦ ਮਾਰਕੰਡਾ ਪਹੁੰਚੇ ਇਨੈਲੋ ਨੇਤਾ ਅਭੇ ਚੌਟਾਲਾ ਨੇ ਕਿਹਾ ਹੈ ਕਿ ਉਹਨਾਂ ਦਾ ਮੁੱਖ ਉਦੇਸ਼ ਨੌਜਵਾਨਾਂ ਨੂੰ ਵਿਦੇਸ਼ ਜਾਣ ਤੋਂ ਬਚਾਉਣਾ ਹੈ ਤੇ ਇਸ ਲਈ ਜੇਕਰ ਉਹ ਸੱਤਾ ਵਿੱਚ ਆਉਂਦੇ ਹਨ ਤਾਂ ਇਹ ਯਕੀਨੀ ਬਣਾਉਣ ਦੀ ਵਿਵਸਥਾ ਵੀ ਕੀਤੀ ਜਾਵੇਗੀ।
कांग्रेस वाले इस तरह के अपराधियों को बचाने में लगे हुए हैं। इसीलिए मुझे कल ये सुझाव देना पड़ा कि हाई कोर्ट के सिटिंग जस्टिस की जांच हो, ताकि लोगों को पता लगे कि कौन इनको बचाने में लगा हुआ है।
तो सर आपराधिक तत्वों पर जैसे पुलिस संरक्षण की बात की जा रही है सर, उसको लेकर क्या कहेंगे सर?
जिस तरह से आपने हरियाणा युवाओं
आराम।
हाँ जी, आपराधिक तत्वों पर लेकर पुलिस
आपने युवाओं की बात करी, कहीं ना कहीं जो बढ़ता नशा है और बढ़ते अपराध हैं वो युवाओं को खराब कर रहे हैं, युवाओं को प्रदेश छोड़कर दूसरे देशों में जाकर रोजगार ढूंढना पड़ रहा है।
ये सरकार की गलत पॉलिसी की वजह से आज बच्चे विदेश जा रहे हैं। हमारा फैसला है, हमारी सरकार बनने के बाद हम दोबारा से बच्चों को रोजगार के साधन उपलब्ध कराएंगे। इस किस्म के बच्चों के लिए स्कीम बनाएंगे कि विदेश गया हुआ बच्चा भी वापस देश में आए, अपने गांव में रह करके अपना कारोबार करे, अपने माँ बाप के साथ रह करके उनकी सेवा करे।
Sir,
हम पढ़े लिखे बच्चों को उनकी योग्यता के मुताबिक सरकार में नौकरी देंगे।
sir,
जो नौकरी से वंचित रहेगा उस बच्चे को मायूस नहीं होने देंगे।
सर जिस तरह से
उसको 21,000 रुपया बेरोजगारी भत्ता दे करके उसका भी मान सम्मान बढ़ाएंगे।
सर सर
आपकी यात्रा का कितना सर?
आराम से हर परिवार को देंगे गैस का सिलेंडर,
जैसे आप बता रहे हैं।
अभय जी, एक मामला आपके अभय जी।
आपको भी मिलेगा। मैं इसको डिप्टी कमिश्नर से भी कहूँगा इसकी तहकीकात करी जाए और जिसकी ज़मीन है ये उनको हैंडओवर करवाई जाए।
सर, यात्रा का राजनीति पे, हरियाणा की राजनीति पे क्या असर रहेगा आने वाले समय में?
बहुत बड़ा बदलाव आएगा।
अगर आने वाले में समय में भाजपा की बात करें तो कैसा रहेगा भाजपा के साथ?
नहीं, आप इस तरह के सवाल मेरे से नहीं करें तो बहुत ज़्यादा अच्छी बात।
क्या प्रति?
आज कांग्रेस, भाजपा, जजपा सब ने मिलकर को मुझे हरियाणा का हराने का प्रयास किया था इलाहाबाद।
हाँ जी, हाँ जी। जज्बा।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।